ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਫਰਮਾਉਂਦੇ ਨੇ, ਲਬ ਪਾਪ ਦੋਇ ਰਾਜਾ ਮਹਿਤਾ। ਲਬ ਦਾ ਮਤਲਬ ਹੁੰਦਾ ਏ ਚਸਕਾ। ਚਸਕਾ ਕੇਵਲ ਜ਼ੁਬਾਨ ਦਾ ਹੀ ਨਹੀਂ ਹੁੰਦਾ, ਚਸਕਾ ਬੜੀਆਂ ਚੀਜ਼ਾਂ ਦਾ ਏ। ਮਨ ਨੂੰ ਵੱਖ-ਵੱਖ ਤਰ੍ਹਾਂ ਦਾ ਚਸਕਾ ਏ ਨਾ। ਚਸਕਾ ਅੱਖਾਂ ਨੂੰ ਵੀ ਏ ਮਾੜਾ ਵੇਖਣ ਦਾ, ਚਸਕਾ ਕੰਨਾਂ ਨੂੰ ਵੀ ਏ ਚੁਗਲੀ ਨਿੰਦਿਆ ਸੁਣਨ ਦਾ। ਮਨ ਨੂੰ ਵੱਖ-ਵੱਖ ਤਰ੍ਹਾਂ ਦੇ ਚਸਕੇ ਨੇ। ਜਿੱਦਾਂ ਦੇ ਵਿਚਾਰ ਮਨ 'ਚ ਪੈਦਾ ਹੁੰਦੇ ਨੇ, ਉਹਦਾ ਚਸਕਾ ਵੀ ਨਾਲ ਉਦਾਂ ਹੀ ਪੈਦਾ ਹੋ ਜਾਂਦਾ। ਇੱਥੇ ਲਬ ਦਾ ਮਤਲਬ ਭਾਵੇਂ ਚਸਕਾ ਕਹਿ ਲਓ ਤੇ ਭਾਵੇਂ ਲਾਲਚ ਕਹਿ ਲਓ, ਦੋਨਾਂ ਦਾ ਮਤਲਬ ਇੱਕੋ ਹੀ ਹੈ। ਲਬ, ਪਾਪ, ਇਹ ਲਾਲਚ ਤੇ ਪਾਪ ਦੋਏ ਰਾਜਾ ਮਹਿਤਾ। ਹੁਣ ਪੁਰਾਤਨ ਸਮੇਂ ਦੇ ਵਿੱਚ ਰਾਜੇ ਲੋਕ ਜਿਹੜੇ ਹੁੰਦੇ ਸੀ, ਉਹ ਰਾਜ ਕਰਦੇ ਸੀ। ਪਾਤਸ਼ਾਹ ਨੇ ਆਖਿਆ, ਕਹਿੰਦੇ, ਮੈਂ ਦੁਨੀਆ ਦੇ ਲੋਕਾਂ ਦੇ ਅੰਦਰ ਨਾ ਇੱਕ ਸਰਕਾਰ ਬਣੀ ਹੋਈ ਵੇਖ ਰਿਹਾ ਵਾਂ। ਇਹ ਸਰਕਾਰ ਲੋਕਾਂ ਦੇ ਅੰਦਰ ਬਣੀ ਹੋਈ, ਹਰ ਕਿਸੇ ਦੇ ਅੰਦਰ ਇਹ ਸਰਕਾਰ ਚੱਲ ਰਹੀ ਹੈ। ਉਹ ਸਰਕਾਰ ਕਿਹਦੀ ਹੈ? ਰੱਬ ਦੀ ਸਰਕਾਰ ਨਹੀਂ ਚੱਲਦੀ ਪਈ। ਰੱਬ ਦਾ ਹੁਕਮ, ਨਿਯਮ, ਸਿਸਟਮ ਜਿਹੜਾ ਹੈ, ਉਹ ਨਹੀਂ ਚੱਲ ਰਿਹਾ। ਇੱਥੇ ਮਾਇਆ ਨੇ ਆਪਣਾ ਪਸਾਰਾ ਜਿਹੜਾ ਹੈ, ਉਹ ਪਸਾਰ ਲਿਆ ਹੈ। ਇੱਥੇ ਜਿਹੜੀ ਸਰਕਾਰ ਚੱਲ ਰਹੀ ਹੈ ਨਾ, ਉਹ ਚੱਲਦੀ ਪਈ ਹੈ ਮਾਇਆ ਦੀ। ਸਰਕਾਰ ਕਿਵੇਂ ਦੀ ਹੈ? ਕਹਿੰਦੇ, ਲਬ ਪਾਪ ਦੋਇ ਰਾਜਾ ਮਹਿਤਾ। ਰਾਜਾ ਜਿਹੜਾ ਬਣਿਆ ਹੋਇਆ ਹੈ ਨਾ, ਉਹ ਹੈ ਲਬ, ਚਸਕਾ, ਲਾਲਚ। ਮਹਿਤਾ, ਮਹਿਤਾ ਦਾ ਮਤਲਬ ਹੈ ਵਜ਼ੀਰ। ਵਜ਼ੀਰ ਕੌਣ ਬਣਿਆ ਹੋਇਆ ਹੈ? ਪਾਪ। ਇਹ ਅੰਦਰ ਚੱਲ ਰਿਹਾ ਸਾਰਾ ਕੁਝ। ਇੱਥੇ ਇੱਕ ਹੋਰ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰ ਦਿਆਂ। ਅਸੀਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਪਿਤਾ ਜੀ ਦੀ ਗੱਲ ਜਦੋਂ ਕਰਦੇ ਆਂ ਨਾ, ਤੇ ਅਸੀਂ ਕਹਿ ਦਿੰਦੇ ਆਂ ਜੀ ਉਹ ਪਟਵਾਰੀ ਸੀਗੇ। ਆਪਾਂ ਏਦਾਂ ਹੀ ਕਹਿੰਦੇ ਆਂ ਵੀ ਉਹ ਪਟਵਾਰੀ ਸੀਗੇ, ਪਰ ਉਹਨਾਂ ਦਾ ਨਾਮ ਜਿਹੜਾ ਹੈ ਨਾ, ਉਹ ਜਦੋਂ ਅਸੀਂ ਲੈਂਦੇ ਆਂ, ਨਾਮ ਹੈ ਉਹਨਾਂ ਦਾ ਕਲਿਆਣ ਦਾਸ, ਪਰ ਅਸੀਂ ਪੂਰਾ ਨਾਂ ਜਦੋਂ ਇਕੱਠਾ ਕਰਕੇ ਲੈਂਦੇ ਆਂ, ਮਹਿਤਾ ਕਲਿਆਣ ਦਾਸ। ਮਹਿਤਾ ਜਿਹੜਾ ਹੈ ਉਹਨਾਂ ਦਾ ਨਾਮ ਨਹੀਂ ਹੈ, ਮਹਿਤਾ ਜਿਹੜਾ ਹੈ ਅਹੁਦਾ ਹੈ ਉਹਨਾਂ ਦਾ। ਮਹਿਤਾ ਦਾ ਮਤਲਬ ਹੁੰਦਾ ਹੈ ਵਜ਼ੀਰ। ਅਸਲ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦੇ ਪਿਤਾ ਪਟਵਾਰੀ ਨਹੀਂ, ਉਸ ਸਮੇਂ ਦਾ ਜਿਹੜਾ ਰਾਜਾ ਸੀਗਾ ਉਹਦੇ ਵਜ਼ੀਰ ਸੀਗੇ। ਉਹ ਬੜੀ ਉੱਚੀ ਪੋਸਟ ਦੇ ਉੱਤੇ ਸੀਗੇ। ਅਸੀਂ ਇੱਕ ਆਮ ਜਿਹਾ ਪਟਵਾਰੀ ਵੈਸੇ ਬਣਾਇਆ ਹੋਇਆ ਹੈ, ਪਰ ਉਹਨਾਂ ਦੀ ਪੋਸਟ ਬੜੀ ਉੱਚੀ ਸੀਗੀ। ਸੋ ਖੈਰ, ਪਾਤਸ਼ਾਹ ਨੇ ਇੱਥੇ ਆਖਿਆ, ਕਹਿੰਦੇ, ਲਬ ਪਾਪ ਦੋਏ ਰਾਜਾ ਮਹਿਤਾ। ਰਾਜਾ ਲਾਲਚ ਹੈ ਤੇ ਪਾਪ ਵਜ਼ੀਰ ਬਣਿਆ ਪਿਆ ਹੈ। ਕੂੜ ਹੋਆ ਸਿਕਦਾਰ। ਤੇ ਇਹਦੇ ਨਾਲ ਦੇ ਨਾਲ ਹੋਇਆ ਕੀ ਹੈ? ਕੂੜ ਜਿਹੜਾ ਹੈ ਨਾ, ਝੂਠ ਜਿਹੜਾ ਹੈ, ਉਹ ਚੌਧਰੀ ਬਣ ਕੇ ਬਹਿ ਗਿਆ ਹੈ। ਸ਼ਰਮ ਧਰਮ ਦੋਏ ਛੱਪ ਖਲੋਏ, ਕੂੜ ਫਿਰੈ ਪ੍ਰਧਾਨ ਵੇ ਲਾਲੋ। ਕੂੜ ਜਿਹੜਾ ਹੈ ਉਹ ਪ੍ਰਧਾਨ ਹੈ।
ਹਰ ਇੱਕ ਜਗ੍ਹਾ ਦੇ ਉੱਤੇ ਝੂਠ ਜਿਹੜਾ ਏ, ਉਹ ਪ੍ਰਧਾਨ ਹੈ। ਹੁਣ ਵੇਖ ਲਓ, ਗੁਰੂ ਪਾਤਸ਼ਾਹ ਨੇ ਕਿਸ ਸਮੇਂ ਇਹ ਲਫ਼ਜ਼ ਵਰਤੇ ਤੇ ਅੱਜ ਉਹ ਲਫ਼ਜ਼ ਵੈਸੇ ਸੱਚ ਹੀ ਨੇ। ਸਾਰਿਆਂ ਦੀ ਗੱਲ ਜੇ ਨਾ ਵੀ ਕਰੀਏ ਤਾਂ 90% ਤਾਂ ਮੈਨੂੰ ਕਹਿਣਾ ਪਏਗਾ। 90% ਜੇ ਆਪਣੇ ਆਪ ਨੂੰ ਕੋਈ ਪ੍ਰਧਾਨ ਅਖਵਾ ਰਿਹਾ, ਉਹਦੇ ਅੰਦਰ ਵੀ ਕੂੜ ਦਾ ਵਰਤਾਰਾ ਜਿਹੜਾ ਵਰਤ ਰਿਹਾ ਪੂਰਨ ਤੌਰ ਤੇ। 10% ਚੰਗੇ ਵੀ ਹੈਗੇ, ਇਹ 'ਚ ਕੋਈ ਸ਼ੱਕ ਵਾਲੀ ਗੱਲ ਵੀ ਨਹੀਂ ਹੈ। 10% ਚੰਗੇ ਵੀ ਹੈਗੇ, ਪਰ ਬਹੁਤੇ ਐਸੇ ਨੇ ਜਿਨ੍ਹਾਂ ਨੂੰ ਕੂੜ ਹੀ ਪਸੰਦ ਹੈ। 10% ਨੂੰ ਸੱਚ ਪਸੰਦ ਹੈ। ਉਹ ਆਪ ਕਹਿੰਦੇ ਨੇ, "ਭਾਈ ਸਾਹਿਬ ਜੀ, ਗੱਲ ਕਰਨੀ ਠੋਕ ਵਜਾ ਕੇ ਕਰਿਓ, ਗੁਰਮਤਿ ਦੀ ਗੱਲ ਹੋਣੀ ਚਾਹੀਦੀ ਹੈ, ਭਾਵੇਂ ਸਾਡੇ ਤੇ ਵੀ ਲੱਗਦੀ ਹੋਏ ਨਾ ਤਾਂ ਵੀ ਲਾ ਦਿਓ।" ਕਈ ਇਦਾਂ ਦੇ ਵੀ ਹੈਗੇ ਨੇ, ਇੱਥੋਂ ਤੱਕ ਗੱਲ ਕਹਿ ਦਿੰਦੇ ਨੇ। ਪਰ ਕਈ ਕਹਿੰਦੇ ਨੇ, "ਭਾਈ ਸਾਹਿਬ ਜੀ, ਆਹ ਗੱਲ ਬਾਰੇ ਨਾ ਬੋਲਿਓ, ਏਦਾਂ ਨਾ ਬੋਲਿਓ, ਓਦਾਂ ਨਾ ਬੋਲਿਓ, ਵਰਤਾਂ ਬਾਰੇ ਨਾ ਬੋਲਿਓ, ਨਗਾਂ ਵਾਲੀਆਂ ਮੁੰਦਰੀਆਂ ਬਾਰੇ ਨਾ ਬੋਲਿਓ, ਇਹਨਾਂ ਚੀਜ਼ਾਂ ਬਾਰੇ ਨਾ ਬੋਲਿਓ। ਬਾਕੀ ਹੋਰ ਤੁਸੀਂ ਨਾ ਸ਼ਬਦ ਦੀ ਵਿਆਖਿਆ ਕਰਿਆ ਕਰੋ।" ਸ਼ਬਦ ਤੇ ਇਹੀ ਦੱਸਦੇ ਪਏ ਵੀ ਇਹਨਾਂ ਤੋਂ ਬਚਣਾ ਹੈ। ਉਹ ਸ਼ਬਦ ਦੀ ਵਿਆਖਿਆ ਦਾ ਮਤਲਬ ਹੁੰਦਾ ਉਹਨਾਂ ਦਾ ਵੀ ਅੱਖਰੀ ਅਰਥ ਕਰਕੇ ਤੁਰ ਜਾਇਓ, ਬਾਕੀ ਕੋਈ ਗੁਰਮਤਿ ਦਾ ਸਿਧਾਂਤ ਜਿਹੜਾ ਹੈ ਉਹ ਨਾ ਦੱਸਿਓ, ਅੱਖਰੀ ਅਰਥ ਕਰਕੇ ਅੱਗੇ ਅੱਗੇ ਜਾਈ ਜਾਇਓ। ਸੋ ਖੈਰ, ਪਾਤਸ਼ਾਹ ਨੇ ਇੱਥੇ ਆਖਿਆ, ਕਹਿੰਦੇ, ਕੂੜ ਹੋਆ ਸਿਕਦਾਰ। ਕੂੜ ਜਿਹੜਾ ਹੈ ਨਾ, ਉਹ ਚੌਧਰੀ ਬਣ ਗਿਆ, ਸਿਕਦਾਰ ਬਣ ਗਿਆ। ਕਾਮ ਨੇਬ ਸਦ ਪੁੱਛੀਐ। ਕਾਮ ਨੇਬ, ਨੇਬ ਦਾ ਮਤਲਬ ਨਾਇਬ, ਸਲਾਹਕਾਰ। ਕਹਿੰਦੇ ਕਾਮ ਜਿਹੜਾ ਹੈ ਨਾ, ਇਹਨਾਂ ਦਾ ਸਲਾਹਕਾਰ ਬਣਿਆ ਹੋਇਆ। ਕਿਹਦਾ ਕਿਹਦਾ? ਲਾਲਚ ਦਾ, ਪਾਪ ਦਾ, ਕੂੜ ਦਾ, ਇਹਨਾਂ ਤਿੰਨਾਂ ਦਾ ਸਲਾਹਕਾਰ ਕੌਣ ਹੈ? ਕਾਮ। ਕਾਮ ਨੇਬ ਸਦ ਪੁੱਛੀਐ। ਇਹ ਤਿੰਨੇ ਜਾਣੇ ਨਾ ਕਾਮ ਨੂੰ ਆਪਣੇ ਕੋਲ ਸੱਦ ਕੇ ਪੁੱਛਦੇ ਨੇ, ਗੱਲਾਂ ਬਾਤਾਂ ਕਰਦੇ ਨੇ ਵੀ ਆਹ ਬੰਦਾ ਜਿਹੜਾ ਹੈ ਨਾ, ਇਹਦੇ ਜੀਵਨ ਨੂੰ ਕਿਵੇਂ ਤਬਾਹ ਕਰੀਏ, ਇਸ ਸਮਾਜ ਨੂੰ ਕਿਵੇਂ ਤਬਾਹ ਕਰੀਏ, ਕਿਉਂਕਿ ਇਹ ਵਰਤਾਰਾ ਜਿਹੜਾ ਹਰ ਕਿਸੇ ਦੇ ਅੰਦਰ ਵਾਪਰ ਰਿਹਾ। ਇਸ ਬੰਦੇ ਦੇ ਜੀਵਨ ਨੂੰ ਕਿਵੇਂ ਤਬਾਹ ਕਰੀਏ। ਕਾਮ ਨੇਬ ਸਦ ਪੁੱਛੀਐ, ਬਹਿ ਬਹਿ ਕਰੇ ਵਿਚਾਰ। ਬਹਿ ਬਹਿ ਕੇ ਨਾ ਆਪਸ 'ਚ ਇਕੱਠੇ ਰਲ ਮਿਲ ਕੇ, ਇਕੱਤਰ ਹੋ ਕੇ ਇਹ ਵਿਚਾਰਾਂ ਕਰਦੇ ਨੇ। ਇਹਨਾਂ ਦਾ ਆਪਸ ਦੇ ਵਿੱਚ ਲਿੰਕ ਜੁੜਿਆ ਹੋਇਆ ਕਿਤੇ ਨਾ ਕਿਤੇ, ਇਹਨਾਂ ਦਾ ਆਪਸ ਦੇ ਵਿੱਚ ਕਿਤੇ ਨਾ ਕਿਤੇ ਲਿੰਕ ਹੈ। ਹੁਣ ਬੰਦੇ ਨੂੰ ਮਾੜਾ ਵੇਖਣ ਦੀ ਆਦਤ ਪੈ ਜਾਵੇ ਤੇ ਉਹ ਬਾਰ-ਬਾਰ, ਜੇ ਬਾਰ-ਬਾਰ ਵੇਖਦਾ ਪਿਆ, ਇਹਦਾ ਮਤਲਬ ਲਾਲਚ ਵੀ ਨਾਲ ਆ ਗਿਆ ਨਾ, ਤਾਂ ਹੀ ਮਾੜਾ ਵੇਖ ਰਿਹਾ। ਫਿਰ ਜੇ ਕਿਤੇ ਫਸ ਜਾਵੇ ਇਦਾਂ ਦਾ ਪੁੱਠਾ ਕੰਮ ਕਰਦਿਆਂ, ਫਿਰ ਝੂਠ ਵੀ ਬੋਲਦਾ, "ਨਹੀਂ ਨਹੀਂ, ਮੈਂ ਤਾਂ ਕੁਝ ਹੋਰ ਕਰ ਰਿਹਾ ਸੀਗਾ।" ਇਕੱਠੇ ਇਹ ਆਪਸ 'ਚ ਰਲੇ ਮਿਲੇ ਹੋਏ ਨੇ। ਤੇ ਇੱਥੇ ਜੀਵਨ ਦੇ ਵਿੱਚ ਪਾਪ ਵੀ ਪੈਦਾ ਹੋ ਰਿਹਾ। ਮਾੜਾ ਸੋਚਣਾ ਹੀ ਪਾਪ ਹੈ। ਜਦੋਂ ਪ੍ਰੈਕਟੀਕਲ ਕਰ ਲਿਆ ਜਾਵੇ, ਉਹ ਤੇ ਅਪਰਾਧ ਬਣ ਜਾਂਦਾ। ਮਾੜਾ ਸੋਚਿਆ ਜਾ ਰਿਹਾ, ਇਹ ਪਾਪ ਹੈ। ਇਹ ਆਪਸ ਦੇ ਵਿੱਚ ਬੜੇ ਇਕੱਠੇ ਨੇ। ਹੁਣ ਵੇਖੋ, ਇਹ ਤੇ ਬਹਿ ਬਹਿ ਕੇ ਵਿਚਾਰਾਂ ਕਰ ਰਹੇ ਨੇ। ਵੈਸੇ ਜਿਹੜੇ ਸ਼ਰਾਰਤੀ ਲੋਕ ਹੁੰਦੇ ਨੇ ਨਾ, ਉਹ ਆਪਸ ਦੇ ਵਿੱਚ ਹੁੰਦੇ ਇਕੱਠੇ ਈ ਜੇ। ਵੈਸੇ ਸਾਡਾ جیہڑا ਅਸੰਤ ਸਮਾਜ ਹੈ, ਜਿਹਨੂੰ ਵੈਸੇ ਸੰਤ ਸਮਾਜ ਕਿਹਾ ਜਾਂਦਾ ਹੈ, ਉਹ ਵੇਖਿਆ ਕਿਵੇਂ ਜਿੱਥੇ ਕੌਮ ਨੂੰ ਬਰਬਾਦ ਕਰਨ ਦੀ ਗੱਲ ਆਉਂਦੀ, ਕਿਵੇਂ ਇਕੱਠੇ ਹੋ ਕੇ ਬਹਿ ਜਾਂਦੇ ਸਾਰੇ ਜਣੇ ਉੱਥੇ ਦੇ ਉੱਥੇ, ਉਹ ਇਕੱਠੇ ਹੋ ਕੇ ਬਹਿ ਜਾਂਦੇ ਨੇ। ਤੇ ਸਾਡੇ ਇੱਧਰ ਜਿਹੜੇ ਗੁਰਮਤਿ ਦੀ ਗੱਲ ਕਰਨ ਵਾਲੇ ਨੇ, ਉਹ ਇੱਕ ਇੱਕ ਗੱਲ ਦੇ ਉੱਤੇ ਆਪਸ ਦੂਜੇ ਨਾਲ ਲੜਨ ਲੱਗੇ ਹੋਏ ਨੇ। ਅੱਜ ਦੇ ਟਾਈਮ 'ਚ ਇਹ ਚੀਜ਼ ਚੱਲ ਰਹੀ ਹੈ, ਉਹ ਲੜਨ ਲੱਗੇ ਹੋਏ, ਉਹ ਇਕੱਠੇ ਬਹਿਣ ਵਾਸਤੇ ਤਿਆਰ ਨਹੀਂ। ਤੇ ਜਿਹੜੀ ਪਿਛਲੀ ਗੱਲ ਪਾਤਸ਼ਾਹ ਨੇ ਪਿਛਲੇ ਸ਼ਲੋਕ ਵਿੱਚ ਕੀਤੀ ਸੀ ਨਾ, ਸੱਚ ਕਾਲ ਕੂੜ ਵਰਤਿਆ, ਕਲ ਕਾਲਖ ਬੇਤਾਲ, ਬੀਓ ਬੀਜ ਪਤ ਲੈ ਗਏ, ਅਬ ਕਿਉ ਉਗਵੇ ਦਾਲ। ਇੱਥੇ ਤੇ ਦੋ ਫਾੜ ਹੋ ਗਏ, ਇੱਥੇ ਤੇ ਦੋ ਫਾੜ ਹੋ ਗਏ। ਜਿੱਥੇ ਮੈਂ ਕਹਿੰਦਾ ਸੱਚ ਬੋਲਣ ਵਾਲੇ, ਚਲੋ ਕਿਸੇ ਬੰਦੇ ਦਾ ਵਿਚਾਰ ਕਿਸੇ ਨਾਲ ਕਈ ਵਾਰ ਨਹੀਂ ਮਿਲਦਾ, ਐਸੀ ਗੱਲ ਨਹੀਂ ਹੈ ਵੀ ਜਿਹੜੇ 100 ਗੱਲਾਂ ਜਿਹੜੀਆਂ ਮੈਂ ਮੰਨਦਾ ਵਾਂ, 100 ਗੱਲਾਂ ਹੀ ਸਾਹਮਣੇ ਵਾਲਾ ਵੀ ਮੰਨਦਾ ਹੋਏਗਾ, ਸੇਮ ਟੂ ਸੇਮ ਉਦਾਂ ਦੀਆਂ ਗੱਲਾਂ, ਏਦਾਂ ਨਹੀਂ ਨਾ ਹੁੰਦਾ। ਕੋਈ ਨਾ ਕੋਈ ਗੱਲ ਵੱਖਰੀ ਹੋ ਸਕਦੀ ਹੈ, ਕਿਸੇ ਦਾ ਵਿਚਾਰ ਵੱਖਰਾ ਹੁੰਦਾ ਹੈ, ਕਿਸੇ ਦਾ ਵਿਚਾਰ ਵੱਖਰਾ ਹੁੰਦਾ ਹੈ। ਚਲੋ ਜਿਹੜੀਆਂ ਵਿਚਾਰਾਂ ਵੱਖਰੀਆਂ ਨੇ, ਵੈਸੇ ਤਾਂ ਸਾਰੀਆਂ ਵਿਚਾਰਾਂ ਇੱਕ ਹੋ ਸਕਦੀਆਂ ਨੇ ਜੇ ਗੁਰੂ ਗ੍ਰੰਥ ਸਾਹਿਬ ਦੇ ਅਕੋਰਡਿੰਗ ਤੁਰਨਾ ਸ਼ੁਰੂ ਕਰ ਦਈਏ। ਸਾਰੇ ਹੀ ਆਪੋ ਆਪਣੀ ਹਉਮੈ ਛੱਡ ਕੇ ਜੇ ਗੁਰੂ ਗ੍ਰੰਥ ਸਾਹਿਬ ਦੇ ਅਕੋਰਡਿੰਗ ਤੁਰਨਾ ਸ਼ੁਰੂ ਕਰ ਦੇਣ, ਕਿਸੇ ਦੀ ਵਿਚਾਰ ਕੋਈ ਵੱਖਰੀ ਰਹਿ ਹੀ ਨਹੀਂ ਜਾਣੀ। ਪਰ ਉਹ ਗੱਲ ਵੱਖਰੀ ਹੈ ਨਾ, ਬੰਦਾ ਫਿਰ ਵੀ ਆਪਣੀ ਹਉਮੈ ਚਲਾਉਂਦਾ। ਚਲੋ ਜੇ ਫਿਰ ਵੀ ਹਉਮੈ ਪਾਲਣੀ ਹੈ, ਜੇ ਦੋ ਤਿੰਨ ਗੱਲਾਂ ਤੁਹਾਡੀਆਂ ਆਪਸ 'ਚ ਨਹੀਂ ਮੈਚ ਕਰਦੀਆਂ, ਉਹਨਾਂ ਨੂੰ ਪਾਸੇ ਕਰਕੇ ਬਾਕੀ ਗੱਲਾਂ ਦੇ ਤੇ ਇਕੱਠੇ ਹੋ ਜਾਓ। ਪਰ ਉੱਥੇ ਵੀ ਇਕੱਠੇ ਹੋਣ ਵਾਸਤੇ ਤਿਆਰ ਨਹੀਂ, ਉੱਥੇ ਵੀ ਲੜਾਈ ਹੈ, ਝਗੜਾ ਹੈ, ਤਾਂ ਸੱਚ ਦਾ ਕਾਲ ਫਿਰ ਪੈ ਰਿਹਾ ਹੈ। ਪਰ ਪਾਤਸ਼ਾਹ ਜੀ ਨੇ ਇੱਧਰ ਆਖਿਆ, ਕਹਿੰਦੇ ਇੱਧਰ ਵੇਖੋ, ਜਿਹੜੀ ਦੂਜੀ ਫੌਜ ਹੈ ਨਾ, ਉਹ ਇਕੱਠੇ ਹੋ ਕੇ ਵਿਚਾਰਾਂ ਕਰਕੇ ਬਹਿ ਰਹੇ ਨੇ, ਉਹ ਤਾਂ ਬਰਬਾਦ ਕਰ ਦੇਣਗੇ। ਜੇ ਅੱਜ ਸਾਡੇ ਵਿਦਵਾਨ ਇਕੱਠੇ ਨਹੀਂ ਹੁੰਦੇ ਇੱਕ ਥਾਂ ਦੇ ਉੱਤੇ, ਅੱਜ ਇੱਕ ਪਲੇਟਫਾਰਮ ਦੇ ਉੱਤੇ ਉਹ ਇਕੱਠੇ ਹੋਣ ਵਾਸਤੇ ਤਿਆਰ ਨਹੀਂ, ਪਰ ਪਖੰਡੀ ਤੇ ਤਿਆਰ ਨੇ ਨਾ, ਉਹ ਤੇ ਤਿਆਰ ਹੋਏ ਬੈਠੇ ਨੇ। ਉਹ ਕਹਿੰਦੇ ਵੀ ਇਹਨਾਂ ਨੂੰ ਤਬਾਹ ਕਰੀਏ, ਭਾਵੇਂ ਕੋਈ ਵੀ ਢੰਗ ਵਰਤਣਾ ਪਵੇ। ਹੁਣ ਉਹਨਾਂ ਨੇ ਇਸੇ ਕਰਕੇ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਹੋਰ ਕਈ ਤੇ ਆਪ ਹੀ ਗੱਦੀਆਂ ਲਾਹ ਕੇ ਬਹਿ ਗਏ, ਕਈਆਂ ਨੇ ਗ੍ਰੰਥ ਪੈਦਾ ਕਰ ਦਿੱਤੇ, ਕਿਉਂਕਿ ਅਸੀਂ ਅਸਲ ਵਿਚਾਰ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਉਹ ਸਮਝ ਨਹੀਂ ਸਕੇ। ਹੁਣ ਪਾਤਸ਼ਾਹ ਨੇ ਆਖਿਆ, ਕਹਿੰਦੇ ਜਦੋਂ ਐਸਾ ਵਰਤਾਰਾ ਦੁਨੀਆ ਦੇ ਲੋਕਾਂ ਦੇ ਅੰਦਰ ਵਾਪਰਦਾ ਪਿਆ ਏ ਨਾ, ਇਹ ਜਿੱਥੇ ਇਕੱਠੇ ਹੋ ਕੇ ਵਿਕਾਰ ਬੈਠੇ ਹੋਏ ਨੇ, ਕਹਿੰਦੇ ਫਿਰ ਵੇਖੋ ਸਮਾਜ ਦਾ ਹਾਲ ਕੀ ਹੈ। ਅੰਧੀ ਰਈਅਤ, ਰਈਅਤ ਦਾ ਮਤਲਬ ਹੈ ਪਰਜਾ। ਕਹਿੰਦੇ ਇਹ ਪਰਜਾ ਜਿਹੜੀ ਹੈ ਨਾ, ਉਹ ਅੰਨ੍ਹੀ ਹੋ ਗਈ ਹੈ। ਅੰਨ੍ਹੀ ਹੋਣ ਦਾ ਮਤਲਬ ਹੈ ਅੰਧ ਵਿਸ਼ਵਾਸ ਦੇ ਅੰਦਰ ਫਸੀ ਪਈ ਹੈ, ਅਗਿਆਨਤਾ ਦੇ ਅੰਦਰ ਫਸੀ ਪਈ ਹੈ, ਮਾਨਸਿਕ ਤੌਰ ਦੇ ਉੱਤੇ ਅੰਨ੍ਹੀ ਹੋ ਗਈ ਹੈ। ਇਹਨੂੰ ਸੱਚ ਦਾ ਪਤਾ ਹੀ ਨਹੀਂ ਲੱਗਦਾ, ਕਿਉਂਕਿ ਸੱਚ ਦਾ ਕਾਲ ਪੈ ਗਿਆ ਨਾ, ਇਹਨੂੰ ਤਾਂ ਸੱਚ ਪਤਾ ਹੀ ਨਹੀਂ ਲੱਗ ਰਿਹਾ। ਵਿਕਾਰਾਂ ਨੇ ਆਪਣਾ ਪ੍ਰਭਾਵ ਪਾਇਆ ਹੋਇਆ ਏ ਅੰਦਰ, ਝੂਠ ਨੇ ਆਪਣਾ ਪ੍ਰਭਾਵ ਪਾਇਆ ਹੋਇਆ ਏ, ਸ਼ਰਮ ਧਰਮ ਜੀਵਨ ਦੇ ਵਿੱਚੋਂ ਗਾਇਬ ਹੋ ਗਿਆ ਏ। ਸ਼ਰਮ ਧਰਮ ਦੋਏ ਛਪ ਖਲੋਏ, ਇਹ ਤਾਂ ਛੁਪ ਗਿਆ ਜੀ ਕਿਤੇ ਜਾ ਕੇ। ਅੱਜ ਤਾਈਂ ਉਹ ਤੇ ਸ਼ਰਮ ਧਰਮ ਕੋਈ ਰਹਿ ਨਹੀਂ ਨਾ ਗਈ, ਗੁਰਦੁਆਰੇ 'ਚ ਵੀ ਪੱਗਾਂ ਲੱਥ ਜਾਂਦੀਆਂ ਨੇ।
ਸ਼ਰਮ ਧਰਮ ਹੈ ਕਿਤੇ? ਕਿਸੇ ਨੂੰ ਹੈ ਸ਼ਰਮ ਵੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਇੱਥੇ? ਕਿਸੇ ਅੰਦਰ ਕੋਈ ਧਰਮ ਦੀ ਭਾਵਨਾ ਹੈ? ਧਰਮ ਹੈ ਕੀ ਹੈ, ਇਹ ਹੀ ਨਹੀਂ ਬਹੁਤਿਆਂ ਨੂੰ ਪਤਾ। ਸਰਬ ਧਰਮ ਮਹਿ ਸ਼੍ਰੇਸ਼ਠ ਧਰਮ ਹਰ ਕੋ ਨਾਮ ਜਪ ਨਿਰਮਲ ਕਰਮ। ਨਿਰਮਲ ਕਰਮ ਕਰਨੇ ਧਰਮ ਸੀਗਾ, ਪਰ ਆਹ ਧਰਮ ਹੈ ਕਿਸੇ ਦੇ ਪੱਲੇ? ਤੁਸੀਂ ਵੇਖ ਲਓ ਕਿੱਥੇ ਕਿੱਥੇ ਦੀ ਗੱਲਾਂ ਗਿਣਾਈਏ ਤੇ ਕਿੱਥੇ ਕਿੱਥੇ ਦੀਆਂ ਨਾ ਗਿਣਾਈਏ। ਹਰ ਪਾਸੇ ਇਹ ਚੀਜ਼ ਚੱਲ ਰਹੀ ਹੈ ਨਾ, ਕਿਉਂਕਿ ਹਰ ਕਿਸੇ ਨੂੰ ਕੁਰਸੀ ਚਾਹੀਦੀ ਹੈ, ਹਰ ਕਿਸੇ ਨੂੰ ਅਹੁਦਾ ਚਾਹੀਦਾ ਹੈ, ਹਰ ਕੋਈ ਕਹਿੰਦਾ ਹੈ ਮੇਰੀ ਜੈ ਜੈਕਾਰ ਹੋਵੇ। ਇੱਥੇ ਜੈ ਜੈਕਾਰ ਆਪਣੀ ਨਹੀਂ ਸੀ ਕਰਾਉਣੀ, ਜੈ ਜੈਕਾਰ ਤੇ ਗੁਰੂ ਦੀ ਕਰਾਉਣੀ ਸੀ। ਉਹ ਗੁਰੂ ਦੀ ਜੈ ਜੈਕਾਰ ਤਾਂ ਹੋਣੀ ਸੀ ਜਦੋਂ ਗੁਰੂ ਦੀ ਬਾਣੀ ਸਿੱਖ ਦੇ ਜੀਵਨ ਦੇ ਵਿੱਚੋਂ ਨਜ਼ਰ ਆਉਂਦੀ, ਪਤਾ ਲੱਗਦਾ ਨਾ ਵੀ ਗੁਰੂ ਨੇ ਆਹ ਤਬਦੀਲੀ ਲਿਆਉਂਦੀ ਹੈ ਇਹਦੇ ਜੀਵਨ ਦੇ ਵਿੱਚ, ਗੁਰੂ ਨੇ ਆਹ ਕਰਾਮਾਤ ਕੀਤੀ ਹੈ। ਜਿਵੇਂ ਭੱਟ ਸਾਹਿਬਾਨ ਨੇ ਵਾਹਿਗੁਰੂ ਆਖਿਆ ਸੀ ਨਾ, ਜਦੋਂ ਉਹਨਾਂ ਦੇ ਜੀਵਨ 'ਚ ਤਬਦੀਲੀ ਆਈ ਸੀ, ਉਹ ਤਬਦੀਲੀ ਕੀ ਸੀ? ਕੱਚਹੁ ਕੰਚਨ ਭਇਓ ਸ਼ਬਦ ਗੁਰ ਸ਼ਰਵਣੇ ਸੁਣਿਓ। ਉਹ ਕਹਿੰਦੇ ਸਾਡਾ ਜੀਵਨ ਕੱਚ ਤੋਂ ਕੰਚਨ ਵਰਗਾ ਬਣ ਗਿਆ। ਕੱਚ ਇੱਕ ਆਮ ਚੀਜ਼ ਹੈ, ਕੰਚਨ ਸੋਨਾ। ਕਹਿੰਦੇ ਸਾਡਾ ਜੀਵਨ ਤੇ ਸੋਨੇ ਵਰਗਾ ਬਣ ਗਿਆ। ਗੁਰੂ ਦੇ ਅੰਦਰ ਅੱਜ ਵੀ ਤਾਕਤ ਹੈ ਸੋਨੇ ਵਰਗਾ ਜੀਵਨ ਬਣਾਉਣ ਦੀ, ਪਰ ਜੇ ਕੋਈ ਬਣਵਾਉਣਾ ਚਾਹਵੇ ਤਾਂ। ਤੇ ਫਿਰ ਇਹ ਵੀ ਗੱਲ ਗੁਰੂ ਸਾਹਿਬ ਨੇ ਕਹਿ ਤੀ ਨਾ, ਕਬੀਰ ਸਾਚਾ ਸਤਿਗੁਰ ਕਿਆ ਕਰੈ ਜੋ ਸਿੱਖਾਂ ਮੈਂ ਚੂਕ। ਜਿੱਥੇ ਸਾਡੇ 'ਚ ਚੂਕ ਹੋਵੇ ਉੱਥੇ ਗੁਰੂ ਵੀ ਕੀ ਕਰੇਗਾ? ਜੇ ਆਪ ਹੀ ਬੰਦਾ ਤੁਰਨ ਵਾਸਤੇ ਤਿਆਰ ਨਾ ਹੋਵੇ ਤਾਂ ਉੱਥੇ ਗੁਰੂ ਵੀ ਕੀ ਕਰੇਗਾ? ਪਾਤਸ਼ਾਹ ਨੇ ਆਖਿਆ, ਕਹਿੰਦੇ ਇਸ ਕਰਕੇ ਸਮਾਜ ਦਾ ਹਾਲ ਇਹ ਬਣਿਆ ਪਿਆ, ਅੰਧੀ ਰਈਅਤ ਗਿਆਨ ਵਿਹੂਣੀ, ਗਿਆਨ ਪੱਲੇ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਕੀ ਕਹਿ ਰਹੇ ਨੇ ਪਤਾ ਹੀ ਕੱਖ ਨਹੀਂ ਹੈਗਾ। ਹਾਂ, ਅਸੀਂ ਫਲਾਣੇ ਮਹਾਂਪੁਰਖਾਂ ਦੇ ਕੋਲੋਂ ਇਹ ਗੱਲ ਸੁਣੀ ਸੀ ਜੀ, ਉਹ ਇਦਾਂ ਕਹਿੰਦੇ ਸੀ। ਫਲਾਣੇ ਪ੍ਰਚਾਰਕ ਇਦਾਂ ਕਹਿੰਦਾ ਸੀ ਜੀ, ਉਹ ਇੰਨੇ ਸਾਲ ਪ੍ਰਚਾਰ ਕਰਦੇ ਰਹੇ, ਉਹ ਗਲਤ ਕਹਿੰਦੇ ਰਹੇ ਨੇ। ਹੋ ਸਕਦਾ ਕਹਿੰਦੇ ਰਹੇ ਹੋਣ, ਹੋ ਸਕਦਾ ਕਹਿੰਦੇ ਰਹੇ ਹੋਣ। ਕੋਈ ਮੈਨੂੰ ਆਖੇ ਨਾ ਵੀ ਤੁਸੀਂ ਅੱਜ ਇਹ ਬੋਲਦੇ ਹੋ, ਫਲਾਣੇ ਪ੍ਰਚਾਰਕ ਤਾਂ ਇਹ ਕਹਿੰਦੇ ਸੀ, ਉਹ ਤਾਂ ਇਹ ਕਹਿੰਦੇ ਹੁੰਦੇ ਸੀ। ਮੈਂ ਇੱਕੋ ਗੱਲ ਕਹਿਣਾ ਹੁੰਦਾ, ਮੈਂ ਕਿਹਾ ਜੀ ਮੇਰਾ ਗੁਰੂ ਉਹ ਪ੍ਰਚਾਰਕ ਨਹੀਂ ਹੈ, ਮੇਰਾ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਹੈ। ਮੈਂ ਕਿਸੇ ਪ੍ਰਚਾਰਕ ਦੇ ਪਿੱਛੇ ਲੱਗ ਕੇ ਨਹੀਂ ਤੁਰਦਾ, ਮੈਂ ਇਹ ਵੇਖਦਾ ਮੇਰਾ ਗੁਰੂ ਕੀ ਕਹਿੰਦਾ ਪਿਆ ਹੈ। ਗੱਲ ਜੇ ਸਿੱਖ ਨੇ ਕਰਨੀ ਹੈ ਨਾ ਤੇ ਉਹ ਇਹ ਦੱਸੇ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕੀ ਕਹਿ ਰਹੀ ਹੈ। ਬਹੁਤੇ ਸਾਨੂੰ ਜਦੋਂ ਗੱਲ ਵੀ ਕਰਨ ਵਾਸਤੇ ਆਉਂਦੇ ਨੇ ਨਾ, ਉਹ ਇਹੀ ਗੱਲ ਕਹਿੰਦੇ, ਅਸੀਂ ਫਲਾਣੇ ਮਹਾਂਪੁਰਖਾਂ ਕੋਲ ਸਾਖੀ ਸੁਣੀ ਸੀ, ਉਹ ਤੇ ਇਦਾਂ ਕਹਿੰਦੇ ਸੀ, ਤੁਸੀਂ ਇਦਾਂ ਕਿਉਂ ਸੁਣਾਇਆ? ਸਾਡਾ ਮਹਾਂਪੁਰਖ ਕੌਣ ਹੈ? ਗੁਰੂ ਗ੍ਰੰਥ ਸਾਹਿਬ ਨੇ। ਇੱਥੋਂ ਪੁੱਛਣਾ ਇਹ ਕੀ ਠੀਕ ਹੈ ਤੇ ਕੀ ਗਲਤ ਹੈ। ਤਾਂ ਪਾਤਸ਼ਾਹ ਨੇ ਆਖਿਆ, ਕਹਿੰਦੇ ਅੰਧੀ ਰਈਅਤ ਗਿਆਨ ਵਿਹੂਣੀ ਭਾ ਭਰੇ ਮੁਰਦਾਰ। ਭਾ ਦਾ ਮਤਲਬ ਇੱਥੇ ਹੈ ਅੱਗ। ਕਹਿੰਦੇ ਤ੍ਰਿਸ਼ਨਾ ਦੀ ਅੱਗ ਦੇ ਵਿੱਚ ਨਾ ਇਹ ਮਨੁੱਖ ਮੁਰਦਾਰ ਹੈ, ਇਹ ਅੱਗ ਵਿੱਚ ਫਸ ਗਿਆ, ਤ੍ਰਿਸ਼ਨਾ ਦੇ ਵਿੱਚ ਫਸਿਆ ਪਿਆ ਹੈ, ਗਿਆਨ ਤੋਂ ਸੱਖਣਾ ਹੈ, ਪੱਲੇ ਇਹਦੇ ਕੁਝ ਹੈ ਨਹੀਂ, ਤੇ ਨਿੱਤ ਇਹਦਾ ਹਿਸਾਬ ਕਿਤਾਬ ਕੀ ਬਣਿਆ ਪਿਆ ਹੈ? ਇਹ ਆਪ ਵੀ ਮੁਰਦਾ ਹੋ ਗਿਆ ਹੈ ਤੇ ਇਹਨੂੰ ਮੁਰਦਾਰ ਖਾਣ ਦੀ ਆਦਤ ਵੀ ਪੈ ਗਈ ਹੈ।
ਇਹ ਆਪ ਵੀ ਮੁਰਦਾ ਏ ਤੇ ਮੁਰਦਾਰ ਖਾਈ ਜਾਂਦਾ ਏ। ਭਾਵ ਮਾਨਸਿਕ ਤੌਰ ਦੇ ਉੱਤੇ ਆਤਮਿਕ ਮੌਤ ਇਹਦੀ ਹੋ ਚੁੱਕੀ ਹੈ ਤੇ ਮੁਰਦਾਰ ਖਾ ਰਿਹਾ। ਮੁਰਦਾਰ ਦਾ ਮਤਲਬ ਕੀ ਹੈ? ਠੱਗੀਆਂ ਮਾਰੀ ਜਾਂਦਾ ਹੈ। ਧਰਮ ਦੇ ਨਾਂ ਦੇ ਉੱਤੇ ਲੋਕਾਂ ਨੂੰ ਮੂਰਖ ਬਣਾ ਬਣਾ ਕੇ ਉਹਨਾਂ ਦੇ ਕੋਲੋਂ ਪੈਸੇ ਇਕੱਠੇ ਕਰੀ ਜਾਂਦਾ ਹੈ। ਕਿਸੇ ਨੂੰ ਕਹਿੰਦਾ ਏ, ਆਹ ਚੱਲਦਾ ਨਾ ਟੀਵੀ ਦੇ ਉੱਤੇ ਨਿੱਤ, ਹਰ ਇੱਕ ਚੈਨਲ ਦੇ ਉੱਤੇ ਕੋਈ ਨਾ ਕੋਈ ਬੈਠਾ ਹੁੰਦਾ ਹੈ। ਕੋਈ ਕਹਿੰਦਾ ਸਮੋਸੇ ਖਾ ਲਓ ਤਾਂ ਕਿਰਪਾ ਹੋ ਜਾਏਗੀ, ਕੋਈ ਕਹਿੰਦਾ ਬਰਗਰ ਖਾ ਲਓ ਤਾਂ ਕਿਰਪਾ ਹੋ ਜਾਏਗੀ। ਖਵਾ ਖਵਾ ਕੇ ਤੋਰੀ ਜਾਂਦੇ ਨੇ ਲੋਕਾਂ ਨੂੰ। ਸੋ ਇੱਦਾਂ ਦੇ ਇੱਕ ਨਹੀਂ, ਅਨੇਕਾਂ ਨੇ। ਪਾਤਸ਼ਾਹ ਨੇ ਆਖਿਆ, ਕਹਿੰਦੇ, ਗਿਆਨੀ ਨੱਚੈ ਵਾਜੇ ਵਾਵੈ, ਗਿਆਨੀ ਨੱਚਦੇ ਪਏ ਨੇ। ਹੁਣ ਗਿਆਨੀ ਲਫ਼ਜ਼ ਵੇਖੋ, ਇੱਥੇ ਸਤਿਗੁਰੂ ਨੂੰ ਕਿਉਂ ਵਰਤਣਾ ਪੈ ਗਿਆ? ਗਿਆਨੀ ਇਸ ਕਰਕੇ ਵਰਤਿਆ, ਬਹੁਤੇ ਅਸਲ ਦੇ ਵਿੱਚ ਅੰਦਰੋਂ ਗਿਆਨੀ ਨਹੀਂ ਹੁੰਦੇ, ਪਰ ਬਾਹਰੋਂ ਗਿਆਨੀ ਹੋਣ ਦਾ ਲੇਬਲ ਲਾ ਲੈਂਦੇ ਨੇ। ਜਿਨ੍ਹਾਂ ਨੇ ਬਾਹਰੋਂ ਗਿਆਨੀ ਹੋਣ ਦਾ ਲੇਬਲ ਲਾਇਆ ਨਾ, ਗੱਲ ਉਹਨਾਂ ਦੀ ਹੋ ਰਹੀ ਹੈ। ਇੱਕ ਗਿਆਨੀ ਉਹ ਹੈ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਮੁਤਾਬਕ ਗਿਆਨੀ ਬਣ ਗਿਆ, ਜਿਹਨੇ ਇਹ ਪਰਿਭਾਸ਼ਾ ਨੂੰ ਸਮਝ ਲਿਆ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹੇ ਬਖਾਨ। ਜਿਹੜਾ ਅੰਦਰੋਂ ਗਿਆਨੀ ਹੈ ਨਾ, ਉਹਨੂੰ ਨਾਮ ਦੇ ਅੱਗੇ ਗਿਆਨੀ ਲਾਉਣ ਦੀ ਲੋੜ ਨਹੀਂ ਹੈ। ਉਹ ਗੱਲ ਵੱਖਰੀ ਹੈ ਵੀ ਅੱਜ ਕਈ ਵਾਰੀ ਤੋਂ ਤੁਸੀਂ ਕਹੋਗੇ ਵੀ ਤੇਰੇ ਵੀ ਇਸ਼ਤਿਹਾਰ ਵੇਖੇ ਨੇ, ਉੱਥੇ ਵੀ ਗਿਆਨੀ ਲੱਗਾ ਹੁੰਦਾ। ਮੈਂ ਕਿਸੇ ਨੂੰ ਗਿਆਨੀ ਲਾਉਣ ਵਾਸਤੇ ਨਹੀਂ ਆਖਦਾ, ਉਹ ਆਪੇ ਲਾ ਦਿੰਦੇ ਨੇ, ਮੈਂ ਕੀ ਕਰਾਂ ਦੱਸੋ ਹੁਣ। ਹਾਂ, ਬਾਅਦ ਚ ਉਹਨਾਂ ਨੂੰ ਕਹਿ ਸਕਦਾ ਵੀ ਵੀਰ ਜੀ ਗਿਆਨੀ ਨਾ ਲਾਇਓ। ਬਹੁਤੀਆਂ ਥਾਵਾਂ ਦੇ ਉੱਤੇ ਮੈਂ ਆਖਿਆ ਵੀ ਹੈ, ਮੈਂ ਤੇ ਭਾਈ ਲਿਖਦਾ ਵਾਂ ਅੱਗੇ। ਗੁਰੂ ਪਾਤਸ਼ਾਹ ਨੇ ਆਖਿਆ ਨਾ, ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਣਾਵੈ, ਸੋ ਭਾਈ ਸੋ ਮੇਰਾ ਵੀਰ। ਅਸੀਂ ਗੱਲਾਂ ਸੁਣਾਉਣ ਵਾਲੇ ਹਾਂ, ਠੀਕ ਹੈ, ਅਸੀਂ ਆਪਣੇ ਨਾਮ ਨਾਲ ਵੀਰ ਲਾ ਸਕਦੇ ਹਾਂ, ਭਾਈ ਲਾ ਸਕਦੇ ਹਾਂ, ਪਰ ਗਿਆਨੀ ਤਾਂ ਇੱਕ ਅਵਸਥਾ ਹੈ, ਗਿਆਨੀ ਤਾਂ ਇੱਕ ਅਵਸਥਾ ਹੈ। ਪਾਤਸ਼ਾਹ ਨੇ ਆਖਿਆ, ਕਹਿੰਦੇ ਜਿਹੜਾ ਕਿਸੇ ਨੂੰ ਡਰ ਦਿੰਦਾ ਨਹੀਂ, ਕਿਸੇ ਦਾ ਡਰ ਮੰਨਦਾ ਨਹੀਂ, ਉਹ ਗਿਆਨੀ ਹੈ। ਪਰ ਪਾਤਸ਼ਾਹ ਨੇ ਇੱਥੇ ਆਖਿਆ, ਕਹਿੰਦੇ ਗਿਆਨੀ ਜਿਹੜਾ ਏ ਨਾ, ਉਹ ਨੱਚ ਰਿਹਾ ਏ। ਗਿਆਨੀ ਜਿਹੜਾ ਏ, ਉਹ ਨੱਚਦਾ ਪਿਆ। ਨੱਚ ਕਿਵੇਂ ਰਿਹਾ ਏ? ਤੇ ਨੱਚਣ ਦਾ ਮਤਲਬ ਭੰਗੜਾ ਪਾਉਣ ਤੋਂ ਨਹੀਂ ਹੈ, ਹੱਥ ਉੱਪਰ ਕਰਕੇ ਹੱਥ ਹਿਲਾਉਣ ਤੋਂ ਨਹੀਂ ਹੈ। ਨੱਚਣ ਦਾ ਮਤਲਬ ਇਸ਼ਾਰਿਆਂ ਦੇ ਉੱਤੇ ਨੱਚਣਾ, ਇਸ਼ਾਰਿਆਂ ਦੇ ਉੱਤੇ ਨੱਚਣਾ। ਗਿਆਨੀ ਨੱਚੈ, ਵਾਜੇ ਵਾਵੈ। ਵਾਜਾ ਪਤਾ ਕੌਣ ਵਜਾਉਂਦਾ ਹੈ? ਵਾਜਾ ਵਜਾਉਂਦਾ ਏ ਰਾਜਨੀਤਿਕ ਆਗੂ। ਵਾਜਾ ਵਜਾ ਰਿਹਾ। ਤੁਸੀਂ ਗੁਰਦੁਆਰਿਆਂ ਦੇ ਹਾਲਾਤ ਵੇਖੋ ਹੁਣ। ਜੇ ਗੁਰਬਾਣੀ ਦੀ ਵਿਆਖਿਆ ਕਰਨੀ ਹੈ ਨਾ, ਤੇ ਥੋੜ੍ਹਾ ਜਿਹਾ ਹਿਰਦਾ ਵਿਸ਼ਾਲ ਰੱਖਣਾ ਪਵੇਗਾ ਆਪਣਾ। ਤੁਸੀਂ ਹਾਲਾਤ ਵੇਖੋ ਨਾ, ਇੱਕ ਪ੍ਰਚਾਰਕ ਕਿਸੇ ਕਮੇਟੀ ਵਾਲੇ ਦੇ ਕੋਲ ਜਾਂਦਾ ਹੈ, ਉਸ ਨੂੰ ਜਾ ਕੇ ਕਹਿੰਦਾ, ਜੀ ਮੈਂ ਗੁਰਮਤਿ ਦੀ ਕਥਾ ਕਰਨੀ ਚਾਹੁੰਦਾ ਵਾਂ ਇੱਥੇ। ਅੱਗੇ ਉਹਦੀ ਪਤਾ ਕੀ ਆਖਿਆ ਜਾਂਦਾ? ਉਹਨੂੰ ਗੱਲਾਂ ਗਿਣਾਈਆਂ ਜਾਂਦੀਆਂ ਨੇ। ਇਹ ਨਹੀਂ ਗਿਣਾਇਆ ਜਾਂਦਾ ਵੀ ਤੂੰ ਗੁਰੂ ਗ੍ਰੰਥ ਸਾਹਿਬ ਦੇ ਮੁਤਾਬਕ ਤੁਰੇਂਗਾ ਜਾਂ ਨਹੀਂ ਤੁਰੇਂਗਾ। ਉਹਨੂੰ ਆਪਣੀਆਂ ਗੱਲਾਂ ਗਿਣਾਈਆਂ ਜਾਂਦੀਆਂ, ਆਹ ਕਰੇਂਗਾ, ਜਿਹੜੇ ਜਿਹੜੇ ਕੰਮ ਤੈਨੂੰ ਅਸੀਂ ਕਹਾਂਗੇ ਉਹ ਬੋਲੇਂਗਾ, ਅੱਗਿਓਂ ਵਿਚਾਰਾ ਕਹਿੰਦਾ, ਚੱਲ ਯਾਰ, ਡਿਊਟੀ ਲੱਗੇਗੀ, ਬਣ ਜੂਗਾ ਹਿਸਾਬ ਕਿਤਾਬ। ਕਿਉਂਕਿ ਅੰਦਰ ਗੁਰਮਤ ਨਹੀਂ ਹੈ ਨਾ, ਉਹ ਕੇਵਲ ਬਾਹਰਲੇ ਤੌਰ ਦੇ ਉੱਤੇ ਗਿਆਨੀ ਦੀ ਗੱਲ ਕਰ ਰਿਹਾ ਮੈਂ। ਉਹ ਫਿਰ ਜਿਵੇਂ ਉਹਨੂੰ ਨਚਾਇਆ ਜਾਂਦਾ ਹੈ ਨਾ, ਜਿਵੇਂ ਉਹ ਆਖੇਗਾ ਅੱਗੇ ਉਹਦੀ ਵੀ ਤੂੰ ਇਦਾਂ ਇਦਾਂ ਬੋਲੀਂ ਜਾ ਕੇ, ਲਾਈਵ ਕਰਾ ਦਾਂਗੇ ਤੇਰਾ, ਲਾਈਵ ਚੱਲੇਗਾ, ਹਫ਼ਤੇ ਦੀ ਕਥਾ ਦਿਆਂਗੇ ਤੈਨੂੰ, ਪਰ ਤੂੰ ਬੋਲਣਾ ਸਾਡੇ ਮੁਤਾਬਕ ਹੈ। ਕਹਿੰਦੇ ਉਹ ਫਿਰ ਇਸ਼ਾਰੇ ਦੇ ਉੱਤੇ ਨੱਚਦਾ ਏ। ਗਿਆਨੀ ਨੱਚੈ ਵਾਜੇ ਵਾਵੈ, ਵਾਜਾ ਵਜਾ ਰਿਹਾ। ਕੌਣ ਵਜਾ ਰਿਹਾ? ਕਮੇਟੀ ਵਾਲਾ ਵਾਜਾ ਵਜਾ ਰਿਹਾ ਤੇ ਗਿਆਨੀ ਜੀ ਨੱਚਦੇ ਪਏ ਨੇ ਇਸ਼ਾਰਿਆਂ ਦੇ ਉੱਤੇ। ਗਿਆਨੀ ਨੱਚੈ ਵਾਜੇ ਵਾਵੈ, ਰੂਪ ਕਰੇ ਸ਼ਿੰਗਾਰ। ਤੇ ਬੜੇ ਐਸੇ ਨੇ ਜਿਹੜੇ ਰੂਪ ਦੇ ਸ਼ਿੰਗਾਰ ਵੀ ਕਰ ਲੈਂਦੇ ਨੇ। ਉਹ ਰੂਪ ਦੇ ਸ਼ਿੰਗਾਰ ਕਰਨ ਦਾ ਮਤਲਬ ਇਹ ਨਹੀਂ ਹੈ, ਬਾਹਰੋਂ ਦੀ ਮੇਕਅਪ ਕਰਨ ਦਾ ਮਤਲਬ ਨਹੀਂ ਹੈ ਇੱਥੇ। ਰੂਪ ਦਾ ਸ਼ਿੰਗਾਰ ਪਤਾ ਕਿੱਦਾਂ ਦਾ ਹੁੰਦਾ? ਜਿੱਥੇ ਗਏ ਉਦਾਂ ਦੇ ਬਣ ਗਏ। ਬਹੁਤੇ ਗਿਆਨੀ ਜੀ ਐਸੇ ਵੀ ਹੈਗੇ ਨੇ, ਉਹ ਜੇ ਮਿਸ਼ਨਰੀਆਂ ਵਾਲੇ ਪਾਸੇ ਆ ਜਾਣਗੇ, ਉਹਨਾਂ ਦੀ ਡਰੈਸ ਕਾਲੀ ਪੱਗ ਹੋਏਗੀ, ਚਿੱਟਾ ਕੁੜਤਾ ਪਜਾਮਾ ਹੋਏਗਾ। ਉਹੀ ਬੰਦਾ ਜੇ ਕਿਤੇ ਹੋਰ ਚੱਲ ਜਾਏਗਾ, ਟਕਸਾਲੀਆਂ ਚੱਲ ਗਿਆ, ਉੱਥੇ ਉਹਨੇ ਉਦਾਂ ਦਾ ਪਹਿਰਾਵਾ ਪਾ ਲੈਣਾ। ਪਹਿਰਾਵਾ ਪਾਉਣ ਦਾ ਮਤਲਬ, ਰੂਪ ਦੇ ਸ਼ਿੰਗਾਰ ਕਰਨ ਦਾ ਮਤਲਬ ਕੇਵਲ ਬਾਹਰਲੇ ਤੌਰ ਦੇ ਉੱਤੇ ਵੀ ਨਹੀਂ ਜੇ, ਭਾਵ ਬੋਲੀ ਤੋਂ ਵੀ ਹੈ। ਜੇ ਮਿਸ਼ਨਰੀਆਂ 'ਚ ਆ ਗਏ ਤੇ ਮਿਸ਼ਨਰੀ ਵਾਲੀ ਬੋਲੀ, ਜੇ ਟਕਸਾਲੀਆਂ ਚੱਲ ਗਏ ਤੇ ਟਕਸਾਲੀ ਵਾਲੀ ਬੋਲੀ, ਜੇ ਅਖੰਡ ਕੀਰਤਨੀਆਂ ਚੱਲ ਗਏ ਤੇ ਅਖੰਡ ਕੀਰਤਨੀਆਂ ਵਾਲੀ ਬੋਲੀ। ਉਹ ਬੋਲੀ ਬਦਲ ਜਾਂਦੀ ਹੈ। ਇਹ ਰੂਪ ਦੇ ਸ਼ਿੰਗਾਰ ਬੜੀ ਛੇਤੀ ਛੇਤੀ ਬਦਲਦੇ ਨੇ। ਇਹ ਕੇਵਲ ਬਾਹਰਲੇ ਤੌਰ ਤੇ ਮੇਕਅਪ ਦੀ ਗੱਲ ਥੋੜ੍ਹੀ ਨਾ, ਅੰਦਰਲੇ ਰੂਪ ਦੀ ਗੱਲ ਹੋ ਰਹੀ ਹੈ। ਆਪਾਂ ਕਹਿੰਦੇ ਨਾ ਫਲਾਣਾ ਬੰਦਾ ਤੇ ਬੜਾ ਕਰੂਪ ਹੈ ਜੀ, ਉਹ ਭਾਵੇਂ ਮੂੰਹ ਤੋਂ ਬੜਾ ਸੋਹਣਾ ਲੱਗਦਾ ਹੋਵੇ, ਪਰ ਕਰੂਪ ਕਿਉਂ ਹੈ? ਕਿਉਂਕਿ ਉਹਦੀ ਵਿਚਾਰਧਾਰਾ ਬੜੀ ਭੈੜੀ ਹੈ। ਹੁਣ ਪਾਤਸ਼ਾਹ ਨੇ ਆਖਿਆ, ਕਹਿੰਦੇ ਇੱਥੇ ਵੀ ਨਾ ਇਹ ਬੜੇ ਰੂਪ ਸ਼ਿੰਗਾਰ ਕਰਦਾ ਅੰਦਰ ਇਹ ਬੋਲੀ ਦੇ ਜ਼ਰੀਏ, ਕਦੀ ਕਿਤੇ ਕਿੱਦਾਂ ਦੀ ਬੋਲੀ, ਕਦੀ ਕਿਤੇ ਕਿੱਦਾਂ ਦੀ ਬੋਲੀ। ਜੇ ਮਿਸ਼ਨਰੀਆਂ ਜਾ ਕੇ ਬਹਿ ਗਏ ਤੇ ਮੂਲ ਮੰਤਰ ਗੁਰਪ੍ਰਸਾਦ ਤੱਕ ਹੋ ਜਾਂਦਾ, ਜੇ ਉਧਰ ਦੂਜੇ ਪਾਸੇ ਬਾਬਿਆਂ ਵਾਲੇ ਪਾਸੇ ਤੁਰ ਗਏ ਤੇ ਫਿਰ ਨਾਨਕ ਹੋਸੀ ਭੀ ਸੱਚ ਤੱਕ ਹੋ ਜਾਂਦਾ। ਤੇ ਬੜੇ ਹੋਇਆ ਵੀ ਹੈ, ਸੀਡੀਆਂ ਸੁਣਾ ਸਕਦਾ ਤੁਹਾਨੂੰ ਮੈਂ, ਜਿੱਥੇ ਇਦਾਂ ਵਾਪਰਿਆ। ਗਿਆਨੀ ਨੱਚੈ ਵਾਜੇ ਵਾਵੈ, ਰੂਪ ਕਰੈ ਸ਼ਿੰਗਾਰ, ਉੱਚੇ ਕੂਕੈ ਵਾਦਾ ਗਾਵੈ। ਉੱਚੀ ਉੱਚੀ ਕੂਕਦੇ ਤੇ ਹੈਗੇ ਨੇ। ਆਹ ਤੁਸੀਂ ਵੇਖੇ ਹੋਣੇ ਨਾ ਕਈ ਢਾਡੀ, ਕਿੰਨੀ ਉੱਚੀ ਉੱਚੀ ਸੰਘ ਪਾੜਦੇ ਨੇ। ਹੁਣ ਗੁਰੂ ਪਾਤਸ਼ਾਹ ਨੂੰ ਪਤਾ ਸੀ ਵੀ ਇਹ ਸੰਘ ਪਾੜਨ ਵਾਲੇ ਆਉਣਗੇ ਜ਼ਰੂਰ, ਉਹਨਾਂ ਨੇ ਪਹਿਲਾਂ ਹੀ ਲਿਖ ਦਿੱਤਾ। ਕਹਿੰਦੇ ਉੱਚੀ ਉੱਚੀ ਸੰਘ ਤੇ ਪਾੜਦੇ ਨੇ, ਉੱਚੇ ਕੂਕੈ ਵਾਦਾ ਗਾਵੈ, ਜੋਧਾ ਕਾ ਵਿਚਾਰ, ਯੋਧਿਆਂ ਦੀਆਂ ਵਿਚਾਰਾਂ ਵੀ ਸੁਣਾਉਂਦੇ ਨੇ, ਪਰ ਜਿਨ੍ਹਾਂ ਦੀਆਂ ਵਿਚਾਰਾਂ ਸੁਣਾ ਰਹੇ ਨੇ ਨਾ, ਉਹਨਾਂ ਵਾਲਾ ਇੱਕ ਵੀ ਗੁਣ ਆਪਣੇ ਜੀਵਨ 'ਚ ਨਹੀਂ ਹੈਗਾ। ਆਪ ਜਦੋਂ ਸਟੇਜ ਉੱਤੇ ਚੜ੍ਹਦੇ ਨੇ, ਅਫੀਮ ਖਾ ਕੇ ਚੜ੍ਹਦੇ ਨੇ। ਖਾਂਦੇ ਜੇ ਬਹੁਤੇ, ਚੀਕਾਂ ਐਵੇਂ ਨਹੀਂ ਵੱਜ ਜਾਂਦੀਆਂ। ਉਹਨਾਂ ਦੀ ਅੱਖਾਂ ਕਦੀ ਧਿਆਨ ਨਾਲ ਵੇਖਿਆ ਕਰੋ, ਐ ਲਾਲ ਹੋਈਆਂ ਹੁੰਦੀਆਂ ਨੇ। ਕਦੀ ਨਜ਼ਦੀਕ ਬਹਿ ਕੇ ਉਹਨਾਂ ਨੂੰ ਸੁਣ ਕੇ ਵੇਖਿਓ, ਜਿਹੜੇ ਉੱਚੀ ਉੱਚੀ ਚੀਕਾਂ ਮਾਰਦੇ ਨੇ। ਉਹ ਐਵੇਂ ਨਹੀਂ ਇੰਨੀ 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 ਦੇਰ ਇੰਨੀ ਜ਼ੋਰ ਲਾ ਕੇ ਬੋਲਿਆ ਜਾਂਦਾ, ਉਹ ਅੱਖਾਂ ਤੋਂ ਪਤਾ ਲੱਗ ਜਾਂਦਾ ਬੰਦਾ ਨਸ਼ੇੜੀ ਹੈ। ਤਾਂ ਪਾਤਸ਼ਾਹ ਨੇ ਆਖਿਆ, ਕਹਿੰਦੇ ਉੱਚੇ ਕੂਕੈ ਵਾਦਾ ਗਾਵੈ, ਜੋਧਾ ਕਾ ਵਿਚਾਰ, ਮੂਰਖ ਪੰਡਤ।
ਮੂਰਖ ਪੰਡਤ ਹਿਕਮਤ ਹੁੱਜਤ। ਕਹਿੰਦੇ ਵੇਖੋ ਸਮਾਜ ਵਿੱਚ ਵਾਪਰ ਪਤਾ ਕੀ ਰਿਹਾ। ਇੱਥੇ ਜਿਹੜਾ ਆਪਣੇ ਆਪ ਨੂੰ ਬਹੁਤਾ ਵਿਦਵਾਨ ਵੀ ਅਖਵਾ ਰਿਹਾ, ਇੱਥੇ ਪੰਡਤ ਦਾ ਮਤਲਬ ਵਿਦਵਾਨ। ਕਹਿੰਦੇ ਜਿਹੜਾ ਆਪਣੇ ਆਪ ਨੂੰ ਵਿਦਵਾਨ ਵੀ ਅਖਵਾ ਰਿਹਾ ਹੈ ਨਾ, ਹੈਗਾ ਉਹ ਵੀ ਮੂਰਖ ਹੀ ਜੇ, ਕਿਉਂਕਿ ਬਾਹਰੋਂ ਬਾਹਰੋਂ ਵਿਦਵਾਨ ਉਹ ਵੀ ਬਣਿਆ ਹੋਇਆ, ਪੱਲੇ ਇਹਦੇ ਵੀ ਕੱਖ ਨਹੀਂ ਹੈ। ਮੂਰਖ ਪੰਡਤ ਹਿਕਮਤ ਹੁੱਜਤ, ਇਹਦੇ ਪੱਲੇ ਪਤਾ ਕੀ ਹੈ? ਚਲਾਕੀਆਂ ਕੇਵਲ। ਹਿਕਮਤ ਦਾ ਮਤਲਬ ਹੁੰਦਾ ਹੈ ਚਲਾਕੀਆਂ, ਹੁੱਜਤ ਦਾ ਮਤਲਬ ਹੈ ਦਲੀਲ। ਸੰਝੇ ਕਰੇ ਪਿਆਰ, ਮਾਇਆ ਜੋੜਨ ਵਾਸਤੇ ਆਹ ਹਿਸਾਬ ਕਿਤਾਬ ਸਾਰੇ ਦਾ ਸਾਰਾ ਚੱਲ ਰਿਹਾ। ਮਾਇਆ ਨਾਲ ਇਹਨੇ ਪਿਆਰ ਪਾਇਆ ਹੋਇਆ ਤੇ ਮਾਇਆ ਨੂੰ ਇਕੱਠਾ ਕਰਨ ਵਾਸਤੇ ਇਹ ਸਾਰੇ ਦਾ ਸਾਰਾ ਹਿਸਾਬ ਕਿਤਾਬ ਚੱਲ ਰਿਹਾ। ਕਿਤੇ ਇਹ ਵਿਦਵਾਨ ਸਾਹਿਬ ਕਿਤੇ ਚਲਾਕੀਆਂ ਵੀ ਕਰ ਲੈਂਦੇ ਨੇ, ਕਿਤੇ ਪੁੱਠੀਆਂ ਸਿੱਧੀਆਂ ਦਲੀਲਾਂ ਵੀ ਦੇ ਲੈਂਦੇ ਨੇ। ਜਿੱਥੇ ਜਾਂਦੇ ਨੇ ਇਹ ਵੀ ਉਦਾਂ ਦੇ ਹੀ ਬਣ ਜਾਂਦੇ ਨੇ। ਇਹਨਾਂ ਦਾ ਵੀ ਕੋਈ ਇੱਕ ਹਿਸਾਬ ਕਿਤਾਬ ਨਹੀਂ ਹੈ। ਮੂਰਖ, ਇਸ ਕਰਕੇ ਪਾਤਸ਼ਾਹ ਨੇ ਆਖਿਆ, ਕਹਿੰਦੇ ਮੂਰਖ ਹੈ, ਕਿਉਂਕਿ ਹੰਕਾਰ ਨੂੰ ਸਾਹਮਣੇ ਰੱਖ ਰਿਹਾ ਨਾ। ਮੂਰਖ ਕੇ ਕਿਆ ਲੱਖਣ ਹੈ, ਕਿਆ ਮੂਰਖ ਕਾ ਕਰਣਾ, ਮੂਰਖ ਉਹ ਜੇ ਮੁਗਧ ਹੈ ਅਹੰਕਾਰੇ ਮਰਣਾ। ਹੰਕਾਰ ਦੇ ਵਿੱਚ ਹੈ ਨਾ, ਵਿਦਵਾਨ ਵੀ ਹੰਕਾਰ ਦੇ ਵਿੱਚ ਆਪਣੇ। ਮੂਰਖ ਪੰਡਤ ਹਿਕਮਤ ਹੁੱਜਤ ਸੰਝੈ ਕਰੈ ਪਿਆਰ, ਧਰਮੀ ਧਰਮ ਕਰੈ ਗਾਵਾਵੈ। ਕਹਿੰਦੇ ਬੜੇ ਐਸੇ ਨੇ ਜਿਹੜੇ ਆਪਣੇ ਆਪ ਨੂੰ ਧਰਮੀ ਵੀ ਸਮਝਦੇ ਨੇ ਤੇ ਧਰਮ ਆਪਣੀ ਵੱਲੋਂ ਧਰਮ ਹੀ ਕਰ ਰਹੇ ਨੇ, ਪਰ ਗਾਵਾਵੈ। ਗਾਵਾਵੈ ਦਾ ਮਤਲਬ ਪਤਾ ਕੀ ਹੈ? ਮੰਨ ਲਓ ਕਿਸੇ ਨੇ ਕੋਈ ਧਰਮ ਦਾ ਕੰਮ ਕਰ ਦਿੱਤਾ, ਬਾਅਦ ਚ ਆਖਿਆ ਜਾਂਦਾ, ਆਪਣੇ ਕਈਆਂ ਨੇ ਚੇਲੇ ਵੀ ਨਾਲ ਰੱਖੇ ਹੁੰਦੇ ਨੇ ਨਾ, ਉਹਨਾਂ ਨੂੰ ਕਹਿ ਦਿੰਦੇ ਨੇ, ਬੋਲ ਜਰਾ, ਇਹ ਕੰਮ ਕੀਤਾ। ਗਾਵਾਵੈ, ਗਵਾਇਆ ਜਾਂਦਾ ਹੈ, ਆਪਣੀਆਂ ਅਨਾਉਂਸਮੈਂਟਾਂ ਕਰਾਈਆਂ ਜਾਂਦੀਆਂ ਨੇ, ਫਲਾਣਿਆਂ ਨੇ ਆਹ ਕੰਮ ਕੀਤਾ ਜੀ, ਫਲਾਣਿਆਂ ਨੇ ਆਹ ਚੀਜ਼ ਭੇਟ ਕੀਤੀ ਜੀ, ਫਲਾਣੇ ਬਾਬਾ ਜੀ ਨੇ ਇੱਥੇ ਜੀ ਵੇਖੋ ਕਿੱਡੀ ਵੱਡੀ ਸ਼ਾਨਦਾਰ ਬਿਲਡਿੰਗ ਤਿਆਰ ਕਰਾ ਦਿੱਤੀ। ਬਾਬੇ ਨੇ ਆਪ ਥੋੜ੍ਹਾ ਨਾ ਕਰਾਈ, ਉਹਨੇ ਤੇ ਪੈਸੇ ਇਕੱਠੇ ਕੀਤੇ ਲੋਕਾਂ ਦੇ ਕੋਲੋਂ, ਯੋਗਦਾਨ ਤੇ ਸਾਰਿਆਂ ਦਾ ਹੈ, ਪਰ ਬੋਰਡ ਦੇ ਉੱਤੇ ਨਾਂ ਬਾਬਾ ਜੀ ਦਾ ਲੱਗਾ ਹੈ ਵੀ ਬਾਬਾ ਜੀ ਨੇ ਕੀਤਾ ਜੀ। ਮਾਇਆ ਤੇ ਤੁਸੀਂ ਸਾਰਿਆਂ ਨੇ ਦਿੱਤੀ ਹੁੰਦੀ ਹੈ। ਜੇ ਬਿਲਡਿੰਗ ਕੋਈ ਤਿਆਰ ਹੋਈ ਹੈ, ਕੋਈ ਸਰਾਂ ਬਣੀ ਹੈ, ਕੋਈ ਗੁਰਦੁਆਰਾ ਤਿਆਰ ਹੋਇਆ ਹੈ, ਯੋਗਦਾਨ ਸਾਰਿਆਂ ਦਾ ਹੁੰਦਾ ਹੈ, ਪਰ ਨਾਮ ਇਕੱਲੇ ਬਾਬਾ ਜੀ ਦਾ ਹੁੰਦਾ ਹੈ। ਕਹਿੰਦੇ ਧਰਮੀ ਧਰਮ ਕਰੈ, ਆਪਣੇ ਆਪ ਨੂੰ ਧਰਮੀ ਅਖਵਾਉਣ ਵਾਲੇ ਆਪਣੀ ਵੱਲੋਂ ਕਹਿੰਦੇ ਅਸੀਂ ਬੜੇ ਧਰਮ ਦੇ ਕੰਮ ਕੀਤੇ। ਧਰਮੀ ਧਰਮ ਕਰੈ ਗਾਵਾਵੈ, ਤੇ ਕਰਦੇ ਪਤਾ ਕੀ ਨੇ? ਮੰਗੈ ਮੋਖ ਦੁਆਰ, ਮੁਕਤੀ ਦਾ ਦਰਵਾਜ਼ਾ ਮੰਗਦੇ ਨੇ, ਸਾਨੂੰ ਮੁਕਤੀ ਮਿਲ ਜਾਵੇ। ਕਿੱਥੋਂ ਮਿਲਣੀ ਭਲਿਓ, ਕਿੱਥੋਂ ਮਿਲਣੀ? ਕਿਉਂਕਿ ਤੁਸੀਂ ਤਾਂ ਕੇਵਲ ਬਾਹਰਲੇ ਤੌਰ ਦੇ ਉੱਤੇ ਇਹਨੂੰ ਧਰਮ ਦਾ ਨਾਂ ਦੇ ਦਿੱਤਾ ਕਿ, ਪਰ ਕੀ ਇਹ ਵਾਕਈ ਧਰਮ ਹੈ? ਆਪਣੇ ਕੰਮ ਕਰਕੇ ਆਪਣੀਆਂ ਤਾਰੀਫਾਂ ਆਪਣੇ ਬੰਦਿਆਂ ਦੇ ਕੋਲੋਂ ਕਰਵਾ ਲੈਣੀਆਂ, ਇਹਨੂੰ ਗੁਰੂ ਪਾਤਸ਼ਾਹ ਨੇ ਧਰਮ ਨਹੀਂ ਮੰਨਿਆ। ਪਾਤਸ਼ਾਹ ਨੇ ਆਖਿਆ, ਜੇ ਮੁਕਤੀ ਚਾਹੁੰਦਾ ਹੈ ਨਾ, ਤੇ ਬੰਧਨਾਂ ਤੋਂ ਛੁਟਕਾਰਾ ਤੈਨੂੰ ਪਾਉਣਾ ਪਏਗਾ ਪਹਿਲਾਂ। ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਬੰਧਨ ਤੈਨੂੰ ਪਏ ਹੋਏ ਨੇ। ਲਬ ਪਾਪ ਦੋਇ ਰਾਜਾ ਮਹਿਤਾ, ਕੂੜ ਹੋਆ ਸਿਕਦਾਰ, ਇਹਨਾਂ ਬੰਧਨਾਂ ਦੇ ਵਿੱਚ ਤੂੰ ਫਸਿਆ ਹੋਇਆ। ਇੱਥੋਂ ਦੀ ਬਾਹਰ ਨਿਕਲਣਾ ਹੈ, ਉਹਦੇ ਲਈ ਗੁਰੂ ਦੀ ਮੱਤ ਨੂੰ ਧਾਰਨ ਕਰਨਾ ਪਏਗਾ। ਅਗਲੀ ਗੱਲ ਕਹਿੰਦੇ ਨੇ, ਕਹਿੰਦੇ ਜਤੀ ਸਦਾਵੈਂ ਜੁਗਤ ਨਾ ਜਾਣੈ। ਕਈ ਐਸੇ ਨੇ ਜਿਹੜੇ ਆਪਣੇ ਆਪ ਨੂੰ ਜਤੀ ਅਖਵਾ ਰਹੇ ਨੇ, ਪਰ ਉਹਨਾਂ ਨੂੰ ਤੇ ਜੀਵਨ ਜਿਉਣ ਦੀ ਵੀ ਜੁਗਤੀ ਨਹੀਂ ਆਈ। ਜਤੀ ਸਦਾਵੈ ਜੁਗਤ ਨਾ ਜਾਣੈ, ਛੱਡ ਬਹਿ ਘਰ ਬਾਰ, ਆਪਣਾ ਘਰ ਬਾਰ ਛੱਡ ਦਿੱਤਾ ਏ, ਜਤੀ ਅਖਵਾ ਰਹੇ ਨੇ ਤੇ ਕਹਿੰਦੇ ਨੇ ਅਸੀਂ ਬੜੇ ਮਹਾਨ ਆਂ। ਪਰ ਪਾਤਸ਼ਾਹ ਨੇ ਆਖਿਆ, ਕਹਿੰਦੇ ਇਹਨਾਂ ਨੂੰ ਤਾਂ ਜੀਵਨ ਜਿਉਣ ਦੀ ਵੀ ਜੁਗਤੀ ਨਹੀਂ ਆਈ ਕਿ ਜੀਵਨ ਨੂੰ ਬਤੀਤ ਕਿਵੇਂ ਕੀਤਾ ਜਾਵੇ। ਹੁਣ ਵੇਖ ਲਓ ਕਿੰਨੇ ਬਾਬੇ ਨੇ ਜਿਹੜੇ ਘਰ ਬਾਰ ਛੱਡਿਆ ਹੈ, ਅੱਜ ਉਹ ਜੰਗਲ 'ਚ ਨਹੀਂ ਜਾਂਦੇ, ਡੇਰੇ 'ਚ ਤਾਂ ਜਾਂਦੇ ਨੇ ਨਾ। ਉਹਨਾਂ ਨੇ ਡੇਰਾ ਬਣਾ ਲਿਆ ਜੰਗਲ ਦੀ ਜਗ੍ਹਾ ਤੇ। ਉਹਨਾਂ ਨੇ ਕਿਹਾ ਜੰਗਲ 'ਚ ਹੁਣ ਕਿਹੜਾ ਰਹੂਗਾ, ਡੇਰੇ ਸਾਰੀ ਫੈਸਿਲਿਟੀ ਹੈ ਉੱਥੇ, ਏਸੀ ਕਮਰੇ 'ਚ ਭੋਰੇ 'ਚ ਬਵਾਂਗੇ ਅਰਮਾਨ ਦੇ ਨਾਲ। ਤੇ ਲੋਕ ਜਾਂਦੇ ਨੇ, ਕਹਿੰਦੇ ਬਾਬਾ ਜੀ ਇੱਥੇ ਰਹਿੰਦੇ ਨੇ, ਬਾਬਾ ਜੀ ਸਾਡੇ ਉੱਤੇ ਕਿਰਪਾ ਕਰਨਗੇ। ਕਿਰਪਾ ਕਰਾ ਰਹੇ ਨੇ ਲੋਕ, ਪਰ ਇਦਾਂ ਕਿਰਪਾ ਹੁੰਦੀ ਹੈ? ਨਹੀਂ ਹੋਣੀ। ਪਾਤਸ਼ਾਹ ਨੇ ਆਖਿਆ, ਕਹਿੰਦੇ ਜਤੀ ਸਦਾਵੈ ਜੁਗਤ ਨਾ ਜਾਣੈ, ਜਿਨ੍ਹਾਂ ਨੂੰ ਆਪ ਜੀਵਨ ਜਿਉਣ ਦੀ ਜੁਗਤੀ ਨਹੀਂ ਨਾ ਆਈ, ਭਲੇ ਉਹ ਤੁਹਾਨੂੰ ਵੀ ਕੀ ਦੇਣਗੇ? ਉਹਨਾਂ ਨੂੰ ਤਾਂ ਆਪ ਨੂੰ ਨਹੀਂ ਪਤਾ ਜੀਵਨ ਕਿਵੇਂ ਬਤੀਤ ਕੀਤਾ ਜਾਂਦਾ ਹੈ, ਵੀ ਗ੍ਰਹਿਸਤੀ ਜੀਵਨ ਹੋਣਾ ਚਾਹੀਦਾ ਹੈ, ਗ੍ਰਹਿਸਤ ਵਿੱਚ ਰਹਿ ਕੇ ਜੀਵਨ ਬਤੀਤ ਕੀਤਾ ਜਾਂਦਾ ਹੈ, ਪਰ ਇਹਨਾਂ ਨੇ ਤੇ ਘਰ ਛੱਡ ਦਿੱਤੇ। ਛੱਡ ਬਹਿ ਘਰ ਬਾਰ, ਸਭ ਕੋ ਪੂਰਾ ਆਪੇ ਹੋਵੇ। ਹੁਣ ਇੱਥੇ ਗੱਲ ਮੁਕਾਈ ਪਾਤਸ਼ਾਹ ਨੇ, ਕਹਿੰਦੇ ਭਾਵੇਂ ਕੋਈ ਬਾਹਰੋਂ ਦੀ ਗਿਆਨੀ ਅਖਵਾ ਰਿਹਾ, ਭਾਵੇਂ ਕੋਈ ਬਾਹਰੋਂ ਦੀ ਉੱਚੀ ਉੱਚੀ ਹੇਕਾਂ ਲਾ ਕੇ ਢਾਡੀ ਬਣਿਆ ਫਿਰਦਾ ਏ, ਭਾਵੇਂ ਕੋਈ ਵਿਦਵਾਨ ਬਣਿਆ ਫਿਰਦਾ ਏ, ਭਾਵੇਂ ਕੋਈ ਧਰਮੀ ਬਣਿਆ ਫਿਰਦਾ ਏ, ਭਾਵੇਂ ਕੋਈ ਆਪਣੇ ਆਪ ਨੂੰ ਜਤੀ ਅਖਵਾ ਰਿਹਾ ਏ, ਕਹਿੰਦੇ ਇਹ ਸਾਰਿਆਂ ਦਾ ਹਿਸਾਬ ਪਤਾ ਕੀ ਹੈ? ਸਭ ਕੋ ਪੂਰਾ ਆਪੇ ਹੋਵੇ, ਸਾਰੇ ਹੀ ਆਪਣੇ ਆਪ ਦੇ ਵਿੱਚ ਪੂਰੇ ਹੋਏ ਬੈਠੇ ਨੇ। ਕਹਿੰਦੇ ਜੀ ਸਾਨੂੰ ਸਭ ਕੁਝ ਪਤਾ ਹੈ, ਸਾਨੂੰ ਗੁਰੂ ਕੋਲੋਂ ਮੱਤ ਲੈਣ ਦੀ ਕੀ ਲੋੜ ਹੈ, ਸਾਨੂੰ ਤਾਂ ਸਭ ਕੁਝ ਪਤਾ ਹੈ। ਸਭ ਕੋ ਪੂਰਾ ਆਪੇ ਹੋਵੇ, ਘੱਟ ਨਾ ਕੋਈ ਆਖੈ। ਆਪਣੇ ਆਪ ਨੂੰ ਘੱਟ ਆਖਣ ਵਾਸਤੇ ਕੋਈ ਤਿਆਰ ਨਹੀਂ ਹੈ। ਪਤ ਪਰਵਾਣਾ ਪਿੱਛੈ ਪਾਈਐ ਤਾਂ ਨਾਨਕ ਤੋਲਿਆਂ ਜਾਪੈ। ਜਿਵੇਂ ਤੱਕੜੀ ਦੇ ਵਿੱਚ ਤੋਲਿਆ ਜਾਂਦਾ ਹੈ ਨਾ, ਇੱਥੇ ਬਰਾਬਰੀ ਦੀ ਗੱਲ ਹੈ। ਪਾਤਸ਼ਾਹ ਨੇ ਆਖਿਆ, ਇੱਕ ਪਾਸੇ ਤੇ ਰੱਬੀ ਗੁਣ ਨੇ, ਰੱਬ ਦੀ ਵਿਚਾਰ ਹੈ ਤੱਕੜੀ ਦੇ ਇੱਕ ਪਾਸੇ, ਤੇ ਇੱਕ ਪਾਸੇ ਤੇਰੀ ਵਿਚਾਰ ਪਾਈ ਜਾਏਗੀ। ਜੇ ਤੇਰੀ ਵਿਚਾਰ ਉਸ ਰੱਬੀ ਵਿਚਾਰ ਦੀ ਬਰਾਬਰੀ ਦੇ ਉੱਤੇ ਨਾ ਆਈ, ਤਾਂ ਕਹਿੰਦੇ ਫਿਰ ਤੂੰ ਇੱਥੇ ਫੇਲ ਹੈ, ਤੇਰੀ ਕੋਈ ਇੱਜ਼ਤ ਨਹੀਂ ਹੈ, ਤੈਨੂੰ ਪੱਤ ਪਰਵਾਣਾ, ਤੈਨੂੰ ਪੱਤ, ਤੇਰੀ ਇੱਜ਼ਤ ਤੈਨੂੰ ਕੋਈ ਹਾਸਲ ਨਹੀਂ ਹੋਣੀ। ਪਰ ਜੇ ਰੱਬ ਦੀ ਵਿਚਾਰ, ਤੇਰੀ ਵਿਚਾਰ ਇੱਕ ਹੋਏਗੀ ਤਾਂ ਤੂੰ ਪਾਸ ਹੈ, ਨਹੀਂ ਤੇ ਤੂੰ ਫੇਲ ਹੈ, ਪਾਸ ਨਹੀਂ ਹੋ ਸਕਦਾ। ਪੱਤ ਪਰਵਾਣਾ ਪਿੱਛੇ ਪਾਈਐ ਤਾਂ ਨਾਨਕ ਤੋਲਿਆਂ ਜਾਪੈ। ਤੋ ਸੋ ਪਾਤਸ਼ਾਹ ਨੇ ਇਹ ਵਿਚਾਰ ਦਿੱਤੀ ਹੈ ਵੀ ਬਾਹਰੋਂ ਦੀ ਲੇਬਲ ਲਾ ਕੇ, ਬਾਹਰੋਂ ਦੀ ਧਰਮੀ ਅਖਵਾ ਕੇ, ਬਾਹਰੋਂ ਦੀ ਵਿਦਵਾਨ ਬਣ ਕੇ, ਬਾਹਰੋਂ ਦੀ ਗਿਆਨੀ ਬਣ ਕੇ ਕੁਝ ਨਹੀਂ ਹੋਣਾ, ਜਦ ਤੱਕ ਮਨ ਕਰਕੇ ਗੁਰੂ ਦੇ ਅਸੂਲਾਂ ਦੇ ਉੱਤੇ ਤੁਰਨਾ ਸ਼ੁਰੂ ਨਹੀਂ ਕੀਤਾ। ਉਹ ਭਾਵੇਂ ਦੁਨੀਆ ਦਾ ਕੋਈ ਵੀ ਵਿਅਕਤੀ ਹੋਵੇ, ਉਹਨੂੰ ਮਨ ਕਰਕੇ ਤੁਰਨਾ ਪੈਣਾ, ਗੱਲ ਤਾਂ ਬਣਨੀ ਹੈ, ਤਾਂ ਰੱਬ ਜੀ ਦੀ ਬਖਸ਼ਿਸ਼ ਦਾ ਪਾਤਰ ਬਣ ਸਕਦਾ ਹੈ। ਅਖੀਰ